Canada ਦੇ ਸ਼ਹਿਰ ਬਰੈਂਪਟਨ ਵਿਖੇ ਵਾਪਰੇ ਕਾਰ ਸੜਕ ਹਾਦਸੇ ਵਿੱਚ ਪਿੰਡ ਮੱਲਾ ਦੀ ਖੁਸ਼ਪ੍ਰੀਤ ਕੌਰ ਦੀ ਮੌਤ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਜਿਉਂ ਖੁਸ਼ਪ੍ਰੀਤ ਕੌਰ ਦੀ ਮੌਤ ਦੀ ਖਬਰ ਸਾਹਮਣੇ ਆਈ ਤਾਂ ਸਾਰੇ ਪਾਸੇ ਸੋਗ ਪਸਰ ਗਿਆ। ਖੁਸ਼ਪ੍ਰੀਤ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਤੇ ਤਾਇਆ ਸੁਖਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਚਚੇਰੇ ਭਰਾ ਚਮਕੌਰ ਸਿੰਘ ਦੀ 23 ਸਾਲਾ ਲੜਕੀ ਖੁਸ਼ਪ੍ਰੀਤ ਕੌਰ ਮੋਗਾ ਜ਼ਿਲ੍ਹੇ ਦੇ ਪਿੰਡ ਵੱਡੇ ਘਰ ਦੇ ਦਰਸ਼ਨ ਸਿੰਘ ਨਾਲ ਵਿਆਹ ਕਰਵਾ ਕੇ ਪਿਛਲੇ ਸਾਲ 16 ਅਗਸਤ 2023 ਨੂੰ ਸਟੂਡੈਂਟ ਵੀਜ਼ਾ ਤੇ Canada ਦੇ ਸ਼ਹਿਰ ਬਰੈਂਪਟਨ ਆਪਣੀ ਵੱਡੀ ਭੈਣ ਨਵਪ੍ਰੀਤ ਦੇ ਕੋਲ ਗਈ ਸੀ। ਬੀਤੇ ਦਿਨੀ ਖੁਸ਼ਪ੍ਰੀਤ ਕੌਰ ਕੰਪਨੀ ਦੀ ਗੱਡੀ ਵਿੱਚ ਬੈਠ ਕੇ ਪੰਜ ਹੋਰ ਵਿਦਿਆਰਥੀਆਂ ਨਾਲ ਕੰਮ ਤੇ ਜਾ ਰਹੀ ਸੀ ਤਾਂ ਰਸਤੇ ਵਿੱਚ ਗੱਡੀ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਦੌਰਾਨ ਖੁਸ਼ਪ੍ਰੀਤ ਕੌਰ ਮੱਲਾ ਸਮੇਤ ਤਿੰਨ ਲੜਕੀਆਂ ਦੀ ਮੌਤ ਹੋ ਗਈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਸਧਾਰਨ ਕਿਸਾਨ ਦੀ ਬੇਟੀ ਹੈ। ਉਸ ਨੇ ਆਪਣੀਆਂ ਧੀਆਂ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਹੈ। ਪਿੰਡ ਦੇ ਪੰਚ ਨੇ ਖੁਸ਼ਪ੍ਰੀਤ ਕੌਰ ਦੀ ਲਾਸ਼ ਲਿਆਉਣ ਦੀ ਸਰਕਾਰ ਤੋਂ ਮਦਦ ਮੰਗੀ ਹੈ।
ਇਹ ਜੀ ਅਸੀਂ ਨਾ ਬੇਟੀ ਨੂੰ 10 ਕੁ ਮਹੀਨੇ ਪਹਿਲਾਂ ਖੁਸ਼ਪ੍ਰੀਤ ਨੂੰ Canada ਸਟੱਡੀ ਬੇਸ ਤੇ ਭੇਜਿਆ ਸੀਗਾ ਤੇ ਉਹ ਆਪਦੇ ਹੁਣ ਸਮੈਸਟਰ ਖਤਮ ਕਰਕੇ ਅਗਲੇ ਸਮੈਸਟਰ ਦੀ ਅਸੀਂ ਉਹਦੀ ਫੀਸ ਭਰਤੀ ਸੀਗੀ। ਹੁਣ ਉਹਨਾਂ ਨੂੰ 2 ਮਹੀਨੇ ਛੁੱਟੀਆਂ ਸੀਗੀਆਂ ਕੰਮ ਤੋਂ ਤੇ ਉਹਨਾਂ ਨੂੰ ਕੰਮ ਮਿਲ ਗਿਆ ਸੀਗਾ, ਕੰਮ ਤੋਂ ਵਾਪਸ ਆ ਰਹੀਆਂ ਸੀਗੀਆਂ। ਰਾਹ ਦੇ ਵਿੱਚ ਸਾਨੂੰ ਜਿੱਥੋਂ ਹੁਣ ਮੈਸੇਜ ਮਿਲਿਆ Canada ਤੋਂ ਵਿੱਚੋਂ ਵੀ ਐਕਸੀਡੈਂਟ ਹੋ ਗਿਆ ਕੁੜੀਆਂ ਦਾ, ਵੀ ਤਿੰਨ ਕੁੜੀਆਂ ਦੀ ਡੈਥ ਹੋ ਗਈ, ਜਿਹ 'ਚ ਖੁਸ਼ਪ੍ਰੀਤ ਕੌਰ ਹੈ ਇੱਕ ਸਾਡੀ ਤੇ ਦੋ ਕੁੜੀਆਂ ਹੋਰ ਆ ਪੰਜਾਬ ਦੀਆਂ ਤੇ ਇੱਕ ਕੋਈ ਲੜਕਾ ਜੋ ਹੋਰ ਆ ਜਿਹੜਾ ਐਡਮਿਟ ਆ। ਅਜੇ ਨਾ ਤਾਂ ਸਾਨੂੰ ਉਹਨਾਂ ਨੇ ਕੋਈ ਡੈੱਡ ਬਾਡੀ ਦਿਖਾਈ ਆ ਮੈਂ ਉੱਥੇ ਨਾ Canada ਦੇ ਵਿੱਚ, ਨਾ ਕੋਈ ਸਾਨੂੰ ਆਕਾਰ ਦਾ, ਨਾ ਕੋਈ ਕੁਛ ਨਹੀਂ ਹੋਇਆ। ਵੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿੰਨੀ ਸਾਡੀ ਪੰਜਾਬ ਸਰਕਾਰ ਵੀ ਹੈਲਪ ਕਰ ਸਕਦੀ ਆ, ਸਰਕਾਰਾਂ ਸਾਨੂੰ ਇੱਥੇ ਜੋਬ ਦੇਣ ਜਾਂ ਬੱਚਿਆਂ ਨੂੰ ਕੰਮ ਦੇਣ, ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਕਿਉਂਕਿ ਹੁਣ ਬੱਚੇ ਅਸੀਂ 20-20 25-25 ਲੱਖ ਪੈਲੀਆਂ ਤੇ ਕਰਜ਼ੇ ਚੱਕ ਕੇ ਤੋਰੇ ਆ, ਜਿਹਦੀ ਵਜ੍ਹਾ ਨਾਲ ਅੱਜ ਸਾਡੇ ਬੱਚਿਆਂ ਨੂੰ ਉੱਥੇ ਕੰਮ ਕਰਨ ਦੀ ਲੋੜ ਪਈ ਤਾਂ ਤਾਂ ਹੀ ਉਹ ਐਡਾ ਹੈਪਨ ਹੋਇਆ ਵਾ। ਹਾਂਜੀ।
ਤੇ ਸਰਕਾਰ ਤੋਂ ਜੇ ਤੁਸੀਂ ਕੋਈ ਉਹਨਾਂ ਦਾ ਸੰਸਕਾਰ ਕਰਨ ਬਾਰੇ ਫੈਸਲਾ ਇੱਥੇ ਲਿਆ ਕਿ ਜਾਂ ਬਾਹਰ ਹੀ ਕਰਨ ਬਾਰੇ?
ਦੇਖੋ, ਜੇ ਸਾਡੀ ਸਰਕਾਰ ਮਦਦ ਕਰਦੀ ਹੈ ਤਾਂ ਅਸੀਂ ਬੱਚਿਆਂ ਦਾ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ, ਕਿਉਂਕਿ ਹੁਣ ਅਸੀਂ ਪਹਿਲਾਂ ਹੀ 22-23 ਲੱਖ ਰੁਪਈਆ ਲਾ ਚੁੱਕੇ ਹਾਂ, ਪਿੱਛੇ ਹੁਣ ਸਮੈਸਟਰ ਦੀ 5 ਲੱਖ ਫੀਸ ਭਰੀ ਆ, ਵੀ ਹੁਣ ਅਸੀਂ ਘੱਟੋ ਘੱਟ ਵੀ ਬਾਡੀ ਲਿਆਉਣ ਵਾਸਤੇ ਵੀ ਸਾਨੂੰ ਬਹੁਤ ਪੈਸਾ ਚਾਹੀਦਾ। ਵੈਸੇ ਸਾਡੇ NRI ਵੀ ਬਹੁਤ ਮਦਦ ਕਰਨ ਨੂੰ ਤਿਆਰ ਆ, ਪਰ ਸਰਕਾਰ ਨੂੰ ਵੀ ਚਾਹੀਦਾ ਵੀ ਸਾਡੀ ਵੱਧ ਤੋਂ ਵੱਧ ਸਾਰੀਆਂ, ਜਿਵੇਂ ਸਾਡੀ ਇਕੱਲੀ ਬੇਟੀ ਦੀ ਨਹੀਂ, ਤਿੰਨ ਬੇਟੀਆਂ ਜਿਨ੍ਹਾਂ ਦੀ ਹੋਰ ਵੀ ਡੈਥ ਹੋਈ ਆ, ਉਹਨਾਂ ਦੀ ਸਾਰੇ ਪੰਜਾਬ ਸਰਕਾਰ ਮਦਦ ਕਰੇ।
ਜਿਹੜੀ ਇਹ ਪਿੰਡ ਮੱਲੇ ਦੇ ਵਿੱਚ ਦੁਰਘਟਨਾ ਹੋਈ ਹੈ, ਜਿਵੇਂ Canada ਦੇ ਵਿੱਚ ਬਰੈਂਪਟਨ ਦੇ ਵਿੱਚ ਸਾਡੀ ਖੁਸ਼ਪ੍ਰੀਤ ਕੌਰ ਖੁਸ਼ੀ ਦੀ ਬੇਟੀ ਚਮਕੌਰ ਸਿੰਘ, ਇਹ ਇੱਕ ਸਧਾਰਨ ਪਰਿਵਾਰ ਆ ਹਨਾ, ਇਹ ਖੇਤੀ ਕਰਨ ਵਾਲਾ ਪਰਿਵਾਰ ਆ। ਜਿਵੇਂ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਨੇ ਕਰਜ਼ਾ ਚੱਕ ਕੇ ਜਾਂ ਕਿ ਆੜ੍ਹਤੀਏ ਤੋਂ ਪੈਸੇ ਚੱਕ ਕੇ ਤੋਰਿਆ, 20-25 ਲੱਖ ਰੁਪਈਆ ਲਾਇਆ। ਅੱਜ ਬੱਚੀ ਨੇ ਕਮਾ ਕੇ ਪੈਸੇ ਭੇਜਣੇ ਸੀਗੇ ਤੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਵੇਂ ਉਸ ਬੇਟੀ ਦੀ ਬਾਡੀ ਲੈ ਕੇ ਆਉਣੀ ਆ ਜਾਂ ਹੋਰ ਵੀ ਸਾਨੂੰ ਉਹ ਸਰਕਾਰ ਸਾਨੂੰ ਜਿੰਨੀ ਕੋਈ ਹੈਲਪ ਸਾਡੀ ਕਰ ਸਕਦੀ ਆ ਕਰੇ। ਤੇ ਬਾਕੀ ਰਹਿ ਗਈ ਗੱਲ ਸਰਕਾਰਾਂ ਦੀ ਜਿਹੜੀ ਚੱਲਦੀ ਆ, ਜਿਵੇਂ ਹੁਣ ਬੱਚੇ ਬਾਹਰ ਜਾਈ ਜਾਂਦੇ ਆ, ਜਿਵੇਂ ਤਿੰਨ ਬੇਟੀਆਂ ਦੀ ਪੰਜਾਬ ਦੇ ਵਿੱਚ ਡੈਥ ਹੋਈ ਹੈ, ਇਹ Jagraon ਏਰੀਆ 'ਚ ਹੋਈ ਆ। ਅਸੀਂ ਕਹਿੰਦੇ ਆ ਵੀ ਜੇ ਬੱਚਿਆਂ ਨੂੰ ਇੱਥੇ ਕੰਮ ਮਿਲੇ ਤਾਂ ਸਭ ਤੋਂ ਬੈਟਰ ਆ, ਬੱਚੇ ਬਾਹਰ ਨਾ ਜਾਣ। ਤੇ ਬਾਕੀ ਹੁਣ ਪਰਿਵਾਰ ਇੱਕ ਸਧਾਰਨ ਆ, ਸਧਾਰਨ ਪਰਿਵਾਰ ਆ, ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਭਤੀਜੀ ਸੀ ਮੇਰੀ।
ਅੱਛਾ ਜੀ, ਤੇ ਕੀ ਘਟਨਾ ਵਾਪਰੀ ਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹਦਾ ਐਕਸੀਡੈਂਟ ਹੋ ਗਿਆ, ਸਾਨੂੰ ਫੋਨ ਤੇ ਭਰਜਾਈ ਨੇ ਦੱਸਿਆ, ਗਏ ਵੇ ਸੀ ਉੱਥੇ। ਉਹਨਾਂ ਨੇ ਹਾਲ ਤੱਕ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਾ, ਦਿਖਾਇਆ ਨਹੀਂ ਪਰਿਵਾਰ ਨੂੰ। ਪਰਿਵਾਰ ਰੋਈ ਜਾਂਦਾ ਉੱਥੇ ਸਾਰਾ, ਪਰਿਵਾਰ ਦਾ ਬੁਰਾ ਹਾਲ ਆ। ਭਤੀਜਾ ਵੀ ਮੇਰਾ ਉੱਥੇ ਗਿਆ ਵਾ ਛੋਟਾ।
ਤੇ ਕੌਣ ਕੌਣ ਆ ਜੀ ਤੁਹਾਡਾ?
ਭਰਜਾਈ ਆ, ਭਤੀਜਾ, ਭਤੀਜੀ ਆ, ਭਤੀਜ ਜਮਾਈ ਆ।
ਤੇ ਆਪਣੇ ਇਹ ਪਰਿਵਾਰ ਵੈਸੇ ਮਿਲਣ ਗਿਆ ਸੀਗਾ ਕਿ ਜਾਂ?
ਹਾਂਜੀ, ਐਨੀਵਰਸਰੀ ਤੇ ਕੁੜੀ ਦੀ ਤੇ ਗਿਆ ਸੀ।
ਤੇ ਹੁਣ ਕੀ ਤੁਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਇੱਧਰ ਲਿਆ ਕੇ ਸੰਸਕਾਰ
ਲਿਆਂਦੀ ਜਾਵੇ, ਸਰਕਾਰ ਸਾਨੂੰ ਮਦਦ ਦੇਵੇ। ਮੇਰੇ ਭਰਾ ਨੇ ਮਸਾਂ ਤੋਰੀਆਂ ਸੀ, ਕਰਜ਼ਾ ਚੱਕ ਚੱਕ ਤੋਰਨੇ ਬੱਚੇ ਬਹੁਤ ਔਖੇ ਆ। ਤਿੰਨ ਬੱਚੇ ਆ ਮੇਰੇ ਭਰਾ ਦੇ, ਬੇਟਾ ਚੌਥਾ। ਨੂੰ ਮਦਦ ਮਿਲਣੀ ਚਾਹੀਦੀ ਆ ਸਰਕਾਰ ਵੱਲੋਂ, ਬੇਟੀ ਸਾਡੀ ਇੱਧਰ ਆ ਜੇ। ਸਾਡੀ ਹੱਥ ਜੋੜ ਕੇ ਹੀ ਸਰਕਾਰ ਨੂੰ ਬੇਨਤੀ ਆ, ਸਾਡੀ ਭਤੀਜੀ ਸਾਡੇ ਹੱਥਾਂ 'ਚ, ਅਸੀਂ ਸਾਰਾ ਕੁਝ ਕਰੀਏ ਉਹਦਾ, ਸਾਡੇ ਵੀ ਮਨ ਨੂੰ ਸ਼ਾਂਤੀ ਆ ਜੇ। ਮੇਰੇ ਭਰਾ ਨੂੰ ਵੀਜ਼ਾ ਮਿਲਣਾ ਚਾਹੀਦਾ, ਪ੍ਰਾਹੁਣੇ ਨੂੰ ਵੀਜ਼ਾ ਮਿਲਣਾ ਚਾਹੀਦਾ, ਉਹ ਜਾ ਸਕਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।